ਉਹ ਬੈਠੇ ਬੈਠੇ ਦੀ ਹੱਡ ਜੁੜ ਜਾਂਦੇ ਨੇ, ਮੈਂ ਕੰਮ ਕੁੰਮ ਕਰ ਲਈ ਯਾਰ। ਉਹ ਚਾਚਾ ਕਿਵੇਂ ਆ?
ਠੀਕ ਆ ਮੇਜਰਾ।
ਠੀਕ ਆ। ਹੁਣ ਤਾਂ ਮੁੰਡਾ ਵੀ ਬਾਲਿਆ, ਕਿਵੇਂ ਮੂੰਹ ਜਿਹਾ ਲਮਕਾਈ ਬੈਠਾ?
ਉਹ ਬੱਸ ਮੇਜਰਾ, ਪੁੱਛ ਨਾ ਮੁੰਡਾ ਕਾਹਦਾ ਵਿਆਹ ਲਿਆ ਯਾਰ।
ਹਾਂ, ਕੀ ਗੱਲ ਹੋ ਗਈ? ਆ ਜਾ, ਬਹਿ ਕੇ ਗੱਲ ਸੁਣਾ ਯਾਰ।
ਛੋਲੇ ਕੁੱਟਣ ਲੱਗ ਗਿਆ।
ਉਹ ਹਾਂ, ਗੁੱਡਣ ਲੱਗ ਗਿਆ ਛੋਲੇ ਯਾਰ ਮੈਂ।
ਛੋਲੇ ਤੇਰੇ ਵਧੀਆ ਖੜੇ ਆ।
ਹਾਂ, ਪੂਰੇ ਵਧੀਆ ਬਣੇ ਹੋਏ ਨੇ।
ਹਾਂ, ਛੋਲਗਾ ਛਾਲਗਾ ਖਵਾ ਦੇਗਾ ਕਿਤੇ।
ਕੋਈ ਨਾ, ਖਵਾ ਦੇ, ਲੈ ਜਾ, ਤੇਰੇ ਹੀ ਸੋਲੀ ਆ ਯਾਰ।
ਹੋਰ ਫਿਰ ਮੇਜਰਾ?
ਵਧੀਆ ਵਧੀਆ।
ਆਪਣਾ ਪ੍ਰੋਗਰਾਮ ਤੇ ਗਿਆ ਸੀ ਤੂੰ?
ਹਾਂ ਹਾਂ, ਗਿਆ ਸੀ। ਪੂਰਾ ਟੌਪ ਦਾ ਵਿਆਹ ਕੀਤਾ ਤਾ ਯਾਰ ਮੁੰਡੇ ਦਾ ਯਾਰ, ਪੂਰਾ ਵਧੀਆ ਕੀਤਾ।
ਉਹ ਕਾਹਦਾ ਟੌਪ ਦਾ ਸੀ?
ਕੁੱਲ ਚੀਜ਼ ਸੀ ਯਾਰ ਉੱਥੇ, ਮੈਂ ਗਿਆ ਸੀ।
ਉਹ ਗੱਲ ਸੁਣ, ਝੁੱਗਾ ਚੌੜ ਹੋ ਗਿਆ ਆਪਣਾ, ਸਾਰਾ ਖਰਚਾ ਤਾਂ ਆਪਣਾ ਸੀ।
ਹੂੰ। ਅੱਛਾ, ਕੁੜੀ ਵਾਲਾ ਫਿਰ ਕਿਉਂ ਹੈ ਨਹੀਂ ਸੀ ਯਾਰ?
ਉਹ ਕਿੱਥੇ ਸੀ ਕੁੜੀ ਵਾਲਿਆਂ ਦਾ ਖਰਚਾ? 30 ਲੱਖ ਰੁਪਿਆ ਲੱਗ ਗਿਆ ਆਪਣਾ ਵਿਆਹ ਤੇ।
ਅੱਛਾ। ਅੱਛਾ ਜੀ, ਫਿਰ ਕੁੜੀਆਂ ਨੇ ਕੁਝ ਨਹੀਂ ਕੀਤਾ?
ਹਾਂ, ਆਪਾਂ ਨੂੰ ਕੁੜੀ ਦੇਤੀ ਥੋੜਾ, ਕੁੜੀਆਂ ਦੀ ਕਿੰਨੀ ਸ਼ਾਰਟੇਜ ਹੈ, ਮਸਾਂ ਵਿਆਹ ਹੈ ਮੁੰਡਾ ਆਪਣਾ।
ਹਾਂ, ਇਹ ਤਾਂ ਹੈ। ਬਹੁਤ ਸ਼ਾਰਟ ਜੀ ਕੁੜੀਆਂ। ਅੱਛਾ ਜੀ, ਠੀਕ ਹੈ।
ਹਾਂ, ਹੋਰ ਦੇਖ ਲਾ, ਪੰਗਾ ਨਵਾਂ ਹੀ ਛੇੜ ਲਿਆ ਸੀ।
ਉਹ ਕੀ?
ਸਾਡੇ ਮੁੰਡੇ ਨੂੰ ਰਿਸ਼ਤਾ ਹੋਣ ਲੱਗ ਗਿਆ, ਸਾਰਾ ਕੁਝ ਫਿੱਟ ਆ ਗਿਆ।
ਹੂੰ। ਹੂੰ।
ਮੇਰੀ ਬੇਬੇ ਨੇ ਪਸ਼ੂ ਵਾਲਾ ਦਿਖਾਤਾ, ਵਿਆਹ ਵੀ ਦੇਖ ਲਓ ਭਾਈ, ਪਸ਼ੂ ਵੀ ਸਾਡੇ ਰੱਖੇ ਵੇ ਆ।
ਹੂੰ। ਅੱਛਾ।
ਪਸ਼ੂ ਦੇਖ ਕੇ ਮੁੜ ਗਏ, ਕੋਈ ਦੱਸੀ ਨਹੀਂ ਗੱਲਬਾਤ ਉਹਨਾਂ ਨੇ ਤਾਂ।
ਹੂੰ। ਅੱਛਾ, ਠੀਕ ਹੈ।
ਹਾਂ, ਮੈਂ ਕਿਹਾ ਵਿਚੋਲੇ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਕੀ ਗੱਲਬਾਤ ਹੈ, ਕਿੱਥੇ ਖੜੀ ਹੈ ਗੱਲ?
ਹੂੰ।
ਕਹਿੰਦਾ ਜੀ ਉਹਨਾਂ ਦੀ ਕੁੜੀ ਨਹੀਂ ਪਸ਼ੂ ਸਾਂਭਦੀ।
ਅੱਛਾ, ਕਹਿੰਦੇ ਹੋ।
ਆਹੋ, ਕਹਿੰਦਾ ਵੀ ਉਹ ਤੇ ਤੁਹਾਡੇ ਰਿਸ਼ਤਾ ਹੋਣਾ ਨਹੀਂ ਉਹ।
ਅੱਛਾ। ਹੂੰ।
ਮੈਂ ਕਿਹਾ ਚਲੋ ਭਾਈ।
ਹੂੰ।
ਮੈਂ ਮੇਰੀ ਬੇਬੇ ਨੂੰ ਕਿਹਾ ਰਹਿਣ ਦੇ ਪਸ਼ੂ ਦਿਖਾਉਣ ਨੂੰ, ਅੱਜ ਕੱਲ੍ਹ ਦੀਆਂ ਗੋਹਾ ਨਹੀਂ ਸਿੱਟਦੀਆਂ।
ਹੂੰ। ਨਹੀਂ ਛੱਡਦੀਆਂ, ਨਹੀਂ ਛੱਡਦੀਆਂ।
ਮਸਾਂ ਭਰਾਵਾ ਰਿਸ਼ਤਾ ਲਿਆ ਹੈਗਾ, ਹੁਣ ਤਾਂ ਜਿਵੇਂ ਕੁੜੀ ਵਾਲੇ ਕਹਿੰਦੇ ਸੀ ਉਵੇਂ ਹੀ ਗੱਲ ਮੰਨ।
ਹੂੰ। ਅੱਛਾ, ਤਾਂ ਫੇਰ ਵੀ ਵਧੀਆ ਰਹਿ ਗਿਆ ਜਿਹੜਾ ਕਰ ਲਿਆ ਮੁੰਡੇ ਦਾ ਵਿਆਹ, ਨਹੀਂ ਵਿੱਚ ਬਹੁਤ 35 35 ਸਾਲ ਤੱਕ ਦੇ ਮੁੰਡੇ ਬੈਠੇ ਨੇ।
ਹਾਂ, ਉਹ ਬੈਠੇ ਦਾ ਬਥੇਰੇ ਹੈਗੇ, ਮੁੰਡੇ ਵਿਆਹੁਣੇ ਔਖੇ ਹੋ ਗਏ ਮੇਜਰਾ, ਕੁੜੀਆਂ ਦੀ ਸ਼ਾਰਟੇਜ ਜ਼ਿਆਦੇ ਹੈ।
ਹਾਂ। ਹਾਂ, ਸ਼ਾਰਟ ਚ ਪੈ ਗਈ ਕੁੜੀਆਂ। ਜ਼ਿਆਦੇ ਆ, ਜ਼ਿਆਦੇ ਆ, ਹਾਂ।
ਕੁੱਲ ਬਰਾਦਰੀ ਚ ਔਖਾ ਹੋਇਆ ਵਾ ਕੁੜੀਆਂ ਵਿਆਹੁਣੀਆਂ,
ਹਾਂ, ਬਰਾਦਰੀ ਤਾਂ ਹੈਗਾ।
ਹਨਾ।
ਜਮਾ ਸਹੀ ਗੱਲ ਤੇ।
ਇੱਕ ਲਾਲਾ ਟੱਕਰਿਆ, ਕਹਿੰਦਾ ਵੀ ਦੋ ਸ਼ੈਲਰ ਐ, ਆੜਤਾਂ ਪੂਰੀਆਂ ਵਧੀਆ ਚੱਲਦੀਆਂ, ਮੁੰਡੇ ਦੋ ਆ ਵਿਆਹੁਣ ਵਾਲੇ।
ਹੂੰ। ਹਾਂ। ਅੱਛਾ। ਹੂੰ।
ਕਹਿੰਦਾ ਰਿਸ਼ਤਾ ਕਰਾ ਯਾਰ।
ਅੱਛਾ, ਤੈਨੂੰ ਕਹਿੰਦਾ?
ਹਾਂ ਹਾਂ, ਹੁਣ ਕਿੱਥੋਂ ਰਿਸ਼ਤਾ, ਕੁੜੀਆਂ ਦੀ ਭਾਈ ਸ਼ਾਰਟੇਜ ਹੈ।
ਅੱਛਾ। ਸ਼ਾਰਟ ਜਾ ਪੂਰੀ ਜੀ, ਹਾਂ ਇਹ ਤਾਂ ਹੈ।
ਹੈਂ, ਇਹ ਕੁੜੀਆਂ ਦੀ ਕਦਰ ਪੈ ਗਈ ਮੇਜਰਾ, ਪਹਿਲਾਂ ਵਾਲਾ ਸਮਾਂ ਆ ਗਿਆ।
ਹਾਂ। ਹਾਂ।
ਇੱਕ ਤੈਨੂੰ ਹੋਰ ਦੱਸਾਂ, ਜੇ ਕੁੜੀਆਂ ਦੀ ਸ਼ਾਰਟੇਜ ਨਾ ਪੈਂਦੀ, ਧੀਆਂ ਦਾ ਔਖਾ ਬਹੁਤ ਸੀਗਾ, ਦਾਜ ਦੂਜ ਬੜਾ ਵਧਿਆ ਪਿਆ ਸੀ।
ਹੂੰ। ਹੂੰ। ਔਖਾ ਬਹੁਤ ਸੀ, ਹਾਂ। ਬਹੁਤ ਵਧੀਆ ਵਾ।
ਦੇਖ ਲਾ, ਉਲਟ ਹੋ ਗਿਆ ਨਾ ਜ਼ਮਾਨਾ, ਅੱਜ ਕੁੜੀਆਂ ਦੀ ਕਦਰ ਪੈ ਗਈ, ਪੈਣੀ ਵੀ ਚਾਹੀਦੀ ਐ।
ਹੋ ਗਿਆ ਉਲਟ ਜਮਾ, ਜਮਾ ਉਲਟ। ਕਦਰ ਪੈ ਗਈ ਕੁੜੀ, ਪੈਣੀ ਵੀ ਚਾਹੀਦੀ, ਹਾਂ।
ਇੱਕ ਹੋਰ ਤੈਨੂੰ ਦੱਸ ਦਿੰਦਾ ਮੈਂ ਗੱਲ, ਊਂ ਤਾਂ ਗੱਲ ਕਹਾਣੀ ਵੱਡੀ ਐ ਇਹ।
ਹੂੰ। ਹਾਂ।
ਪਹਿਲਾ ਜਵਾਕ ਮੁੰਡਾ ਹੋ ਗਿਆ, ਬਸ ਜੀ ਕੰਮ ਬੰਦ।
ਹੂੰ। ਹਾਂ।
ਜੇ ਕੁੜੀ ਨਹੀਂ ਤਾਂ ਰਿਸ਼ਤਾ ਕਿੱਥੋਂ ਵਧੂਗਾ?
ਹਾਂ, ਰਿਸ਼ਤਾ ਕਿੱਥੋਂ ਵਧੂਗਾ? ਹਾਂ, ਕੁੜੀਆਂ ਦਾ ਕੁੱਖ ਚ ਮਰੀ ਜਾਂਦੇ ਆ।
ਮੁੰਡਾ ਕੁੜੀ ਤਾਂ ਚਾਹੀਦਾ ਹਰ ਇੱਕ ਦੇ।
ਹਾਂ, ਕੁੜੀਆਂ ਦਾ ਕੁੱਖ ਚ ਮਰੀ ਜਾਂਦੇ ਨੇ ਯਾਰ। ਹੂੰ।
ਹਾਂ, ਉਹ ਕੁੱਖ 'ਚ ਮਾਰਨ ਕਰਕੇ ਟਾਈਮ ਇੰਨਾ ਹੁਣ ਸ਼ਾਰਟ ਆ ਗਈ ਨਾ।
ਹਾਂ, ਇਹ ਤਾਂ ਹੈ।
ਉਹ ਮੇਜਰਾ ਕਦਰ ਪਈਗੀ ਕੁੜੀਆਂ ਦੀ।
ਗਲਤ ਗੱਲ ਆ ਜਿਹੜੀ ਕੁੜੀਆਂ ਦੀ ਕਦਰ ਪੈ ਗਈ ਜੀ ਪੂਰੀ ਪੂਰੀ।
ਹਾਂ, ਪੜ੍ਹ ਲਿਖ ਕੇ ਕੁਛ ਬਾਹਰ ਵਗ ਗਈਆਂ।
ਬਾਹਰ ਬਾਕੀਆਂ।
ਤੇ ਮੈਨੂੰ ਤਾਂ ਹੋਰ ਲੱਗਦਾ ਮੇਜਰਾ, ਮੁੰਡੇ ਬੇਹੁਣਤੀ ਨਾ ਰਹਿ ਜਾਣ ਕੁਛ ਤਾਂ ਯਾਰ।
ਹੂੰ। ਰਹਿਣਗੇ ਹੁਣ ਜਦੋਂ ਕੁੜੀਆਂ ਦੀ ਸ਼ਾਰਟ ਆ ਬਈ।
ਹਾਂ, ਰਹਿਣਗੇ।
ਰਹਿਣਗੇ, ਰਹਿਣਗੇ।
ਚੰਗੇ ਚੰਗੇ ਘਰਾਂ ਦੇ ਜ਼ਮੀਨਾਂ ਜਾਇਦਾਦਾਂ ਵਾਲੇ ਮੁੰਡੇ ਰਹਿਣਗੇ।
ਸਾਰੇ ਰਹਿਣਗੇ ਜੀ, ਰਹਿਣਗੇ।
ਇੱਕ ਹੋਰ ਤੈਨੂੰ ਦੱਸ ਦਿੰਦਾ, ਮਾੜਾ ਮੋਟਾ ਨੀਵਾਂ ਹੋ ਕੇ ਭੱਜ ਨੱਠ ਕੇ ਜਿਹੜਾ ਕਰਾ ਗਿਆ ਕਰਾ ਗਿਆ, ਮੇਰੇ ਵਰਗਾ ਆਕੜ ਕੰਨਾ ਤਾਂ ਰਹਿ ਜੂ ਮੇਜਰਾ।
ਆਕੜ ਕੰਨਾ ਰਹਿ ਜੂ ਜੀ।
ਹੈਂ?
ਹਾਂ, ਇਹ ਤਾਂ ਹੈ। ਇਹ ਸੋਹਣੇ ਸਾਹਣੇ ਚੱਕਰਾਂ ਦੇ ਵਿੱਚ ਰਹਿ ਪੈਂਦੇ ਨੇ ਯਾਰ।
ਹਾਂ, ਬਾਕੀ ਮੇਜਰਾ ਹੋਰ ਹੈ, ਵਿਚੋਲਕਣੀ ਦਾ ਕੰਮ ਚਲਾ ਲਾ ਓਏ। 2 ਲੱਖ ਰੁਪਇਆ ਰਿਸ਼ਤੇ ਦਾ ਦਿੱਤਾ ਸੀ ਦਲਾਲ ਨੂੰ।
ਅੱਛਾ ਜੀ।
ਹਾਂ, ਚੱਕ ਦੇ ਕੰਮ।
ਕੋਈ ਨਾ, ਦੇਖ ਲਾਂ ਆਪਾਂ।
ਐਵੇਂ ਛੋਲੇ ਜੇ ਗੁੱਡੀ ਜਾਂਦਾ ਇੱਥੇ।
ਉਹ ਮਾਂ ਵਿਹਲਾ ਸੀ, ਗੁੱਡ ਲੈਂਦੇ ਯਾਰ।
ਹਾਂ, ਗੁੱਡ ਲੈਂਦੇ। 2 ਲੱਖ ਰੁਪਇਆ ਕੁੱਟ ਕੇ ਨਾਲੇ ਪੈਲਸ 'ਚ ਵਧੀਆ ਰੋਸਟਡ ਖਾਧਾ ਸਿਆਲੋ ਸਿਆਲ।